ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਰਬਜੀਤ ਸਿੰਘ ਢਿੱਲੋਂ ਚੈਨਲ ਦੇ ਉੱਤੇ। ਅਸੀਂ ਅੱਜ ਖੜੇ ਹਾਂ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ, ਜਿੱਥੇ ਹੜ੍ਹ ਪੀੜਤਾਂ ਦੇ ਲਈ ਵੀ ਪਿੰਡ ਵੱਲੋਂ ਬਹੁਤ ਸਮੱਗਰੀ ਇਕੱਠੀ ਕਰਕੇ ਉਹਨਾਂ ਦੇ ਵਿਕਾ ਭੇਜੀ ਗਈ ਹੈ ਤੇ ਉਹਦੇ ਨਾਲ ਦੇ ਨਾਲ ਪਿੰਡ ਦਾ ਵਿਕਾਸ, ਜੋ ਕਿ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਕ- ਵੀ ਦਿਖਾਈ ਜਾਵੇ। ਇੱਥੇ ਬਹੁਤ ਪਹਿਲਾਂ ਨਰਕ ਸੀਗਾ, ਸਾਰੇ ਪਿੰਡ ਦਾ ਇਹ ਸਾਂਝਾ ਜਗ੍ਹਾ ਹੈਗੀ, ਕਿਉਂਕਿ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ। ਸੋ ਇੱਥੋਂ ਇਹ ਲੰਘਣ ਦਾ ਬਹੁਤ ਮੁਸ਼ਕਲਾਂ ਆਉਂਦੀਆਂ ਸਨ। ਸੋ ਸਾਰੇ ਹੀ ਨਗਰ ਦੇ ਸਹਿਯੋਗ ਤੇ ਗ੍ਰਾਮ ਪੰਚਾਇਤ ਤੇ ਕਲੱਬ ਦਾ ਗ੍ਰੇਟ ਥਿੰਕਰਜ ਵੱਲੋਂ ਸਹਾਇਤਾ ਕਰਕੇ ਇਹ ਸਾਰੀ ਬੀਹੀ ਤਿਆਰ ਕੀਤੀ ਗਈ ਹੈ। ਸੋ ਸਾਰੇ ਪੰਚਾਇਤ ਦਾ ਧੰਨਵਾਦ ਕਰਦੇ ਹਾਂ। ਅਸੀਂ ਅੱਜ ਦੇਖਾਂ ਕਹਾਂਗੇ ਕੈਮਰਾਮੈਨ ਸਾਹਿਬ ਨੂੰ ਪੁਰਾਣੀਆਂ ਫੋਟੋਆਂ ਤੇ ਨਵੀਆਂ ਫੋਟੋ ਪਾ ਕੇ। ਇੱਧਰ ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਹਾਂ। ਆਓ ਜੀ ਚੱਲੀਏ।
ਪਿੰਡ ਬੁਰਜ ਢਿਲਵਾਂ ਦਾ ਇਹ ਜੋ ਗਲੀ ਦਾ ਕੰਮ ਸੀ, ਬਹੁਤ ਦੇਰ ਤੋਂ ਕਰਨ ਵਾਲਾ ਪਿਆ ਸੀ, ਅੱਜ ਉਹ ਕੰਮ ਪੂਰ ਚੜ ਗਿਆ, ਕਿਉਂਕਿ ਜੋ ਇੱਦੇ ਆਪਾਂ ਪਹਿਲਾਂ ਗਲੀ ਦਾ ਕੰਮ ਸ਼ੁਰੂ ਕਰਿਆ ਸੀ, ਉੱਦੇ ਹੀ ਵੀਡੀਓ ਪਾਈ ਸੀ ਤੇ ਅੱਜ ਪੂਰ ਚੜਨ ਤੋਂ ਬਾਅਦ ਫੇਰ ਵੀਡੀਓ ਪਾ ਰਹੇ ਹਾਂ। ਤੇ ਸਾਰੇ ਹੀ ਜੋ ਪਤਵੰਤੇ ਸੱਜਣ ਇੱਥੇ ਪਹੁੰਚੇ ਹੋਏ ਨੇ ਤੇ ਸ਼ਮਸ਼ੇਰ ਸਿੰਘ ਦਾ ਸਨਮਾਨ ਕਰ ਰਹੇ ਨੇ ਗੁਰਜੰਟ ਸਿੰਘ ਜੀ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤੇ ਨਾਲ ਹੀ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਅਤੇ ਮੈਂਬਰ ਸਾਹਿਬਾਨਾਂ ਵੱਲੋਂ ਬਹੁਤ ਸਾਰਾ ਸਹਿਯੋਗ ਇਸ ਗਲੀ ਨੂੰ ਨੇਪਰੇ ਚਾੜਨ ਦੇ ਲਈ ਮਿਲਿਆ ਤੇ ਇਸ ਗਲੀ ਦੇ ਵਿੱਚ ਜੋ ਵੀ ਕੰਮ ਧੰਦਾ ਹੋਇਆ ਤੇ ਉਹਨਾਂ ਸਾਰੇ ਵੀਰਾਂ ਦਾ ਅਸੀਂ ਧੰਨਵਾਦੀ ਹਾਂ। ਉਸ ਖੁਸ਼ੀ ਦੇ ਵਿੱਚ ਅੱਜ ਚਾਹ ਪਾਣੀ ਦਾ ਇੱਥੇ।